ਭੀਮ, ਜੈ ਭਾਰਤ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਸ਼ੁਰੂ ਕੀਤੀ ਹੋਈ ਹੈ ਤੁਹਾਡੀ 16ਵੀਂ ਪੁਸਤਕ ਪ੍ਰੀਖਿਆ ਦੀ, ਤੇ ਜਿਹਦੇ ਵਿੱਚ ਜੀ ਆਪਾਂ ਤੁਹਾਡੇ ਤਿੰਨੋਂ ਪਾਰਟਸ ਨੇ, ਫਸਟ, ਸੈਕਿੰਡ, ਥਰਡ, ਇੰਗਲਿਸ਼ sentences, ਠੀਕ ਹੈ ਜੀ, ਤੁਹਾਡੇ ਜਿਹੜੇ ਮਹਾਨ ਕਥਨ ਨੇ ਉਹਨਾਂ ਨੂੰ ਆਪਾਂ ਪੂਰੇ ਕਰ ਚੁੱਕੇ ਹਾਂ। ਹੁਣ ਆਪਾਂ ਦੇਖਦੇ ਹਾਂ ਜਿਹੜੇ ਤਿਲਕਣੇ ਤਿਲਕਣੇ ਜਿਹੇ ਪੇਜ ਨਹੀਂ ਹੈਗੇ ਆਪਣੀ ਕਿਤਾਬ ਦੇ ਵਿੱਚ, ਉਹਨਾਂ ਨੂੰ ਕਿਵੇਂ ਕਰਨਾ ਬੱਚੇ, ਠੀਕ ਹੈ ਜੀ। ਚਲੋ ਦੇਖਦੇ ਹਾਂ ਜੀ, ਸਟਾਰਟ ਕਰਦੇ ਹਾਂ ਬੱਚੇ ਆਪਾਂ ਇੱਥੋਂ। ਭਾਰਤ ਦਾ ਸੰਵਿਧਾਨ ਉਦੇਸ਼ਨਾ ਕੀ ਹੈ ਬੱਚੇ? ਅਸੀਂ ਭਾਰਤ ਦੇ ਲੋਕ ਪੂਰੀ ਗੰਭੀਰਤਾ ਦੇ ਨਾਲ ਭਾਰਤ ਨੂੰ ਇੱਕ ਪ੍ਰਭੂਸੱਤਾ ਸੰਪੰਨ, ਸਮਾਜਵਾਦੀ, ਧਰਮ ਨਿਰਪੱਖ, ਲੋਕਤੰਤਰੀ ਗਣਰਾਜ ਦੇ ਰੂਪ ਵਿੱਚ ਗਠਿਤ ਕਰਨ ਦਾ ਮਤਾ ਪਾਸ ਕਰਦੇ ਹਾਂ। ਬੱਚੇ, ਤੁਹਾਡੇ ਕੋਲੇ ਧਰਮ ਨਿਰਪੱਖ ਹੁੰਦਾ ਹੈ ਅਜਿਹਾ ਦੇਸ਼, ਅਜਿਹਾ ਤੁਹਾਡੇ ਕੋਲੇ ਖੇਤਰ, ਅਜਿਹਾ ਦੇਸ਼ ਜਿਹਦਾ ਕੋਈ ਧਰਮ ਨਹੀਂ ਹੁੰਦਾ, ਜਾਂ ਇਹ ਕਹਿ ਲਓ ਜਿਹੜਾ ਸਾਰੇ ਧਰਮਾਂ ਦੀ ਬਰਾਬਰੀ ਤੌਰ ਤੇ ਕੀ ਕਰਦਾ ਬੱਚੇ? ਆਦਰ ਸਨਮਾਨ ਕਰਦਾ ਜੀ। ਨਾਗਰਿਕਾਂ ਦੀ ਸੁਰੱਖਿਆ ਲਈ ਨਿਆਂ, ਸਮਾਜਿਕ, ਆਰਥਿਕ ਅਤੇ ਰਾਜਨੀਤਿਕ, ਵੀ ਜਿਹੜਾ ਉਹਨਾਂ ਨੂੰ ਇਨਸਾਫ ਮਿਲਣਾ, ਉਹ ਤਿੰਨੇ ਪੱਧਰਾਂ ਤੇ ਮਿਲੂਗਾ ਬੱਚੇ, ਸਮਾਜਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ। ਸੁਤੰਤਰਤਾ ਕਿਹੜੀ ਚੀਜ਼ ਦੀ ਹੈ ਬੱਚੇ? ਤੁਸੀਂ ਵਿਚਾਰ ਪ੍ਰਗਟ ਕਰ ਸਕਦੇ ਹੋ ਜੀ, ਠੀਕ ਹੈ ਬੱਚੇ, ਵਿਚਾਰ ਕਰ ਸਕਦੇ ਹੋ ਕਿਸੇ ਵੀ ਚੀਜ਼ ਤੇ, ਠੀਕ ਹੈ ਬੱਚੇ, ਤੁਸੀਂ ਕਿਸੇ ਚੀਜ਼ ਤੇ ਵਿਸ਼ਵਾਸ ਰੱਖ ਸਕਦੇ ਹੋ, ਉਹ ਸਾਰੀ ਚੀਜ਼ਾਂ ਤੁਹਾਡੇ ਕੋਲੇ ਸੁਤੰਤਰਤਾ ਹੈ। ਸਮਾਨਤਾ ਬੱਚੇ ਤੁਹਾਡੇ ਕੋਲੇ ਹਰੇਕ ਲੈਵਲ ਤੇ, ਚਾਹੇ ਤੁਹਾਡੇ ਰੁਤਬੇ ਦੇ ਹਿਸਾਬ ਤੇ ਲਾ ਲਓ, ਚਾਹੇ ਤੁਹਾਨੂੰ ਜਿਹੜੇ ਮੌਕੇ ਮਿਲੇ ਨੇ ਉਹਦੇ ਹਿਸਾਬ ਤੇ ਲਾ ਦਿਓ, ਠੀਕ ਹੈ ਜੀ। ਭਾਈਚਾਰਾ ਬੱਚੇ, ਵਿਅਕਤੀ ਦੀ ਗਰਿਮਾ ਅਤੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਯਕੀਨੀ ਬਣਾਉਣ ਲਈ ਅਸੀਂ ਇਸ ਸੰਵਿਧਾਨ ਸਭਾ ਵਿੱਚ 26 ਨਵੰਬਰ 1949 ਵਾਲੇ ਦਿਨ ਅਸੀਂ ਇਸ ਨੂੰ ਸਵੀਕਾਰ ਕਰਦੇ ਹਾਂ ਤੇ ਆਪਣੇ ਆਪ ਨੂੰ ਇਸ ਸੰਵਿਧਾਨ ਪ੍ਰਤੀ ਸਮਰਪਿਤ ਕਰਦੇ ਹਾਂ ਜੀ। ਭਾਰਤੀ ਸੰਵਿਧਾਨ ਸਭਾ ਵਿੱਚ ਸੰਵਿਧਾਨ ਕਦੋਂ ਬੱਚੇ ਪਾਸ ਹੋਇਆ? 26 ਨਵੰਬਰ 1949 ਨੂੰ ਜੀ। ਠੀਕ ਹੈ ਜੀ, ਉਹੀ ਸੇਮ ਚੀਜ਼ ਇੱਥੇ ਲਿਖੀ ਹੋਈ ਹੈ, ਬਟ ਤੁਹਾਡੇ ਕੋਲੇ ਇੰਗਲਿਸ਼ ਦੇ ਵਿੱਚ ਲਿਖੀ ਹੋਈ ਹੈ ਜੀ। ਉਸ ਤੋਂ ਅੱਗੇ ਜੀ ਇੱਕ ਕੁਐਸਚਨ ਤੁਹਾਡਾ ਇਸ ਪੁਆਇੰਟ ਤੋਂ ਆਉਂਦਾ ਹੁੰਦਾ ਹੈ। ਹਰੇਕ ਸਾਲ ਇੱਕ ਕੁਐਸਚਨ ਆਉਂਦਾ ਹੁੰਦਾ ਜੀ ਵੀ ਇਹ ਕਿਤਾਬ ਕਿਹਨੂੰ ਸਮਰਪਿਤ ਹੈ। ਇਹ ਕੁਐਸਚਨ ਤੁਹਾਡੇ ਕੋਲੇ ਪੱਕਾ ਦੇਖਣ ਨੂੰ ਮਿਲਦਾ ਜੀ, ਤੁਹਾਡਾ ਇੱਕ ਨੰਬਰ ਇੱਥੇ ਪੱਕਾ ਹੈ। ਠੀਕ ਹੈ ਜੀ। ਕਹਿੰਦੇ ਜੀ ਸ਼ਾਂਤੀ ਸਰੂਪ ਬੌਧ ਇਸ ਸਾਲ ਦੀ 16ਵੀਂ ਪੁਸਤਕ ਪ੍ਰੀਖਿਆ ਕਿਹਨਾਂ ਨੂੰ ਸਮਰਪਿਤ ਹੈ ਜੀ? ਸ਼ਾਂਤੀ ਸਰੂਪ ਬੌਧ ਨੂੰ ਜੀ। ਬੌਧ ਆਚਾਰਿਆ ਸ਼ਾਂਤੀ ਸਰੂਪ ਬੌਧ ਦਾ ਜਨਮ 2 ਅਕਤੂਬਰ 1949 ਨੂੰ ਲਾਲਾ ਹਰੀਚੰਦਰ ਮੌਰਿਆ ਦੇ ਘਰ ਜੱਟ ਪਰਿਵਾਰ ਵਿੱਚ ਪੁਰਾਣੀ ਦਿੱਲੀ ਵਿਖੇ ਹੋਇਆ।
ਪੁਆਇੰਟ ਅੰਡਰਲਾਈਨ ਕਰ ਸਕਦੇ ਹੋ ਜੀ। ਉਹਨਾਂ ਦਾ ਜਨਮ 2 ਅਕਤੂਬਰ 1949 ਨੂੰ ਲਾਲਾ ਹਰੀਚੰਦਰ ਮੌਰੀਆ ਦੇ ਘਰ ਜੱਟ ਪਰਿਵਾਰ ਵਿੱਚ ਪੁਰਾਣੀ ਦਿੱਲੀ ਵਿਖੇ ਹੋਇਆ। ਉਹਨਾਂ ਦੇ ਦੱਸਣ ਅਨੁਸਾਰ ਸ਼ਾਂਤੀ ਸਰੂਪ ਨਾਮ ਖੁਦ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਦਿੱਤਾ ਹੋਇਆ ਹੈ ਜੀ। ਠੀਕ ਹੈ ਜੀ। ਸ਼ਾਂਤੀ ਸਰੂਪ ਦੇ ਦਾਦਾ ਚੌਧਰੀ ਦੇਵੀਦਾਸ 1942 ਤੋਂ ਡਾਕਟਰ ਅੰਬੇਦਕਰ ਨਾਲ ਜੁੜੇ ਹੋਏ ਸੀ ਜੀ। ਪਹਿਲਾ ਨਾਂ ਗੁਲਾਬ ਸਿੰਘ ਰੱਖਿਆ ਸੀ। ਬਾਬਾ ਸਾਹਿਬ ਦੁਆਰਾ ਬੁੱਧ ਧਰਮ ਵਿੱਚ ਵਾਪਸੀ ਉਪਰੰਤ ਉਹਨਾਂ ਨੇ ਆਪਣਾ ਨਾਂ ਬਹੁਤ ਬਹੁਤ ਬੌਧ ਜੋੜ ਲਿਆ। ਠੀਕ ਹੈ ਜੀ। ਸੋ ਸ਼ਾਂਤੀ ਸਰੂਪ ਬੌਧ ਨੂੰ ਅੰਬੇਡਕਰੀ ਅਤੇ ਬੁੱਧਿਸਟ ਹੋਣਾ ਵਿਰਾਸਤ ਵਿੱਚ ਮਿਲਿਆ ਤੇ ਇਸ ਵਿਰਾਸਤ ਨੂੰ ਉਹਨਾਂ ਦਾ ਪਰਿਵਾਰ, ਖਾਸ ਕਰਕੇ ਉਹਨਾਂ ਦੇ ਸੁਪੁੱਤਰ ਸੰਦੀਪ ਸ਼ਾਂਤ ਅਤੇ ਕਪਿਲ ਸਰੂਪ ਬੌਧ ਅਗਲੀ ਪੀੜ੍ਹੀ ਤੱਕ ਅੱਗੇ ਤੱਕ ਤੋਰ ਰਹੇ ਹਨ। ਆਪਣੇ ਕਾਲਜ ਦੇ ਦਿਨਾਂ ਤੋਂ ਹੀ ਆਪ ਜੀ ਰਿਪਬਲਿਕ ਪਾਰਟੀ ਦੇ ਰਾਸ਼ਟਰ ਵਿਆਪੀ ਭੂਮੀਹੀਣ ਸੱਤਿਆਗ੍ਰਹਿ ਅੰਦੋਲਨ 1964 ਵਿੱਚ ਸ਼ਾਮਿਲ ਸਨ। ਠੀਕ ਹੈ ਜੀ। ਬਾਅਦ 'ਚ ਆਰਪੀਆਈ ਵਿੱਚ ਸਰਗਰਮ ਰਹੇ। 1971 ਤੋਂ 1973 ਤੱਕ ਇਸ ਪਾਰਟੀ ਦੇ ਦਿੱਲੀ ਪ੍ਰਧਾਨ ਰਹੇ। ਬੁੱਧਿਸਟ ਸੁਸਾਇਟੀ ਆਫ ਇੰਡੀਆ ਦਿੱਲੀ ਖੇਤਰ ਵਿੱਚ ਉਹਨਾਂ ਦੀ ਭੂਮਿਕਾ ਰਹੀ। ਦਿੱਲੀ ਵਿਖੇ ਡਾਕਟਰ ਅੰਬੇਦਕਰ ਸਾਹਿਬ ਭਵਨ ਦੇ ਵਿਕਾਸ ਵਿੱਚ ਵੀ ਉਹਨਾਂ ਦਾ ਯੋਗਦਾਨ ਰਿਹਾ। ਅੰਤ ਬੌਧ ਜੀ ਨੇ ਸਰਕਾਰੀ ਨੌਕਰੀ ਛੱਡ ਕੇ ਸਾਹਿਤ ਰਾਹੀਂ ਅੰਬੇਡਕਰਵਾਦ ਦਾ ਪ੍ਰਚਾਰ ਕਰਨ ਦਾ ਫੈਸਲਾ ਕੀਤਾ ਤੇ ਇਹ ਯੋਗਦਾਨ ਇਤਿਹਾਸਿਕ ਹੋ ਨਿਬੜਦਾ ਹੈ। ਠੀਕ ਹੈ। ਤੇ ਸ਼ਾਂਤੀ ਸਰੂਪ ਬੌਧ ਜੀ ਨੇ ਹਿੰਦੀ ਭਾਸ਼ਾ ਵਿੱਚ 75, ਅੰਗਰੇਜ਼ੀ ਵਿੱਚ 43 ਕਿਤਾਬਾਂ ਲਿਖੀਆਂ। ਹੁਣ ਬੱਚੇ, ਇਹ ਪੁਆਇੰਟ ਤਾਂ ਤੁਹਾਡਾ ਮੇਨ ਹੈ ਕਿ ਸਮਰਪਿਤ ਕਿੰਨਾਂ ਨੂੰ ਹੈ। ਉਹਨਾਂ ਨੇ ਕਿੰਨੀਆਂ ਕਿਤਾਬਾਂ ਲਿਖੀਆਂ ਸੀ? ਹਿੰਦੀ ਵਿੱਚ 75, ਇੰਗਲਿਸ਼ ਵਿੱਚ 43 ਜੀ, ਜਿਨ੍ਹਾਂ ਵਿੱਚੋਂ ਕਈਆਂ ਦਾ ਅਨੁਵਾਦ ਮਰਾਠੀ, ਪੰਜਾਬੀ, ਬਰਮੀ, ਥਾਈ ਆਦਿ ਭਾਸ਼ਾਵਾਂ ਵਿੱਚ ਹੋ ਚੁੱਕਿਆ ਹੈ। ਉਹ ਬੌਧ ਆਚਾਰੀਆ ਸਨ, ਜਿਸ ਤੋਂ ਭਾਵ ਕਿ ਬੌਧ ਅਧਿਆਪਕ ਸਨ। ਧੰਮਪਦ ਗ੍ਰੰਥ, ਗਾਥਾ ਅਤੇ ਕਥਾ ਡਾਕਟਰ ਸਾਹਿਬ ਅੰਬੇਦਕਰ ਜੀ ਦੇ ਸੰਘਰਸ਼ ਯਾਤਰਾ ਅਤੇ ਸੰਦੇਸ਼ ਉਹਨਾਂ ਦੀਆਂ ਅਮਰ ਕ੍ਰਿਤੀਆਂ ਹਨ। ਪੁੱਛਿਆ ਜਾ ਸਕਦਾ ਹੈ ਕਿ ਧੰਮਪਦ ਗਾਥਾ ਤੇ ਕਥਾ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਸੰਘਰਸ਼ ਯਾਤਰਾ ਕਿਸ ਦੀਆਂ ਹਨ? ਤਾਂ ਤੁਸੀਂ ਲਿਖੋਗੇ ਸਾਡੇ ਕੋਲੇ 'ਚ ਬੌਧ ਆਚਾਰੀਆ ਸਰੂਪ ਬੌਧ ਜੀ ਦੀਆਂ। ਠੀਕ ਹੈ ਜੀ। 1975 ਵਿੱਚ ਸ਼ਾਂਤੀ ਸਰੂਪ ਬੌਧ ਜੀ ਨੇ ਸਮਯਕ ਪ੍ਰਕਾਸ਼ਨ ਦੀ ਸਥਾਪਨਾ ਕੀਤੀ, ਜੋ ਅੰਬੇਡਕਰ ਅਤੇ ਦਲਿਤ ਸਾਹਿਤ ਨੂੰ ਪੂਰੀ ਤਰ੍ਹਾਂ ਸਮਰਪਿਤ ਪ੍ਰਕਾਸ਼ਨ ਗ੍ਰਹਿ ਹੈ। ਇਸ ਪ੍ਰਕਾਸ਼ਨ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਪੁਸਤਕਾਂ ਛਾਪੀਆਂ।
ਬੌਧ ਦੀ ਧੰਮ ਦਰਪਣ ਅਤੇ ਦਿੱਲੀ ਦਸਤਕ ਪੱਤਰਿਕਾਵਾਂ ਦੇ ਸੰਪਾਦਕੀ ਮੰਡਲ ਵਿੱਚ ਮੈਂਬਰ ਰਹੇ। 6 ਜੂਨ 2020 ਨੂੰ 70 ਸਾਲ ਦੀ ਉਮਰ ਵਿੱਚ ਉਹ ਭੌਤਿਕ ਤੌਰ 'ਤੇ ਸਦਾ ਲਈ ਅਲੋਪ ਹੋ ਗਏ, ਪਰ ਆਪਣੀਆਂ ਬੇਮਿਸਾਲ ਪ੍ਰਾਪਤੀਆਂ ਸਦਕਾ ਸਾਡੀਆਂ ਯਾਦਾਂ ਵਿੱਚ ਬਣੇ ਰਹਿਣਗੇ। ਉਹਨਾਂ ਦੀ ਘਾਲਣਾ ਨੂੰ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਕੋਟੀ-ਕੋਟੀ ਨਮਨ। ਠੀਕ ਹੈ ਜੀ। ਤੇ ਉਹਦੇ ਤੋਂ ਬਾਅਦ ਤੁਸੀਂ ਇਹ ਵਾਲਾ ਪੋਰਸ਼ਨ ਕਰ ਲਿਆ ਸੀ, ਅੰਬੇਡਕਰ ਕੀ ਹੈ, ਹਨਾ? ਤੇ ਉਹ ਤੋਂ ਬਾਅਦ 'ਚ ਆਹ ਵਾਲਾ, ਸਾਡੇ ਮੁਕਤੀਦਾਤਾ ਬਾਬਾ ਸਾਹਿਬ ਨੇ ਲੰਡਨ ਤੋਂ ਰਮਾਬਾਈ ਨੂੰ ਇੱਕ ਦਿਲ ਛੂਹਣ ਵਾਲੀ ਚਿੱਠੀ ਲਿਖੀ। ਪੁੱਛਿਆ ਜਾ ਸਕਦਾ ਜੇ ਇਹ ਚਿੱਠੀ ਕਦੋਂ ਲਿਖੀ ਗਈ ਜੀ? ਲੰਡਨ ਤੋਂ ਬੱਚੇ 30 ਦਸੰਬਰ 1930 ਨੂੰ। ਰਾਮੂ, ਤੁਸੀਂ ਕਿਵੇਂ ਹੋ? ਜਸਵੰਤ ਕਿਵੇਂ ਹੈ? ਕੀ ਉਹ ਮੈਨੂੰ ਯਾਦ ਕਰਦਾ ਹੈ? ਉਸਦਾ ਬਹੁਤ ਖਿਆਲ ਰੱਖੋ ਰਾਮੂ। ਸਾਡੇ ਚਾਰ ਮਾਸੂਮ ਬੱਚੇ ਸਾਨੂੰ ਛੱਡ ਗਏ। ਹੁਣ ਜਸਵੰਤ ਤੇਰੀ ਮਾਂ ਦਾ ਆਧਾਰ ਹੈ। ਠੀਕ ਹੈ ਜੀ। ਤੇ ਇਹਦਾ ਮਤਲਬ ਹੈ ਜੀ ਤੇਰੇ ਮਾਂ ਹੋਣ ਦਾ ਆਧਾਰ ਹੈ। ਠੀਕ ਹੈ ਜੀ, ਇਸ ਲਾਈਨ ਦਾ ਮਤਲਬ ਹੈ। ਉਹ ਨਮੂਨੀਆ ਤੋਂ ਪੀੜਤ ਹੈ, ਸਾਨੂੰ ਉਸਦੀ ਦੇਖਭਾਲ ਕਰਨੀ ਪਏਗੀ। ਪੁੱਛਿਆ ਜਾ ਸਕਦਾ ਹੈ ਜੀ ਕਿ ਜੀ ਉਹਨਾਂ ਦੇ ਕਿੰਨੇ ਬੱਚਿਆਂ ਦੀ ਮੌਤ ਹੋ ਚੁੱਕੀ ਸੀ ਤੇ ਜਿਹੜਾ ਬੇਟਾ ਜਸਵੰਤ ਹੈ ਜੀ ਬੱਚੇ, ਉਹਨਾਂ ਨੂੰ ਉਹ ਕਿਹੜੀ ਬਿਮਾਰੀ ਹੈ? ਤੁਸੀਂ ਲਿਖੋਗੇ ਜੀ, ਮਤਲਬ ਤੁਸੀਂ ਟਿਕ ਆਊਟ ਕਰੋਗੇ ਕਿ ਨਮੂਨੀਆ ਦੀ। ਉਸ ਨੂੰ ਪੜ੍ਹਾਉਣਾ ਪਵੇਗਾ ਤੇ ਉਸ ਨੂੰ ਚੰਗੀ ਤਰ੍ਹਾਂ ਵੱਡਾ ਕਰਨਾ ਪਵੇਗਾ। ਮੈਂ ਵੱਡੀਆਂ ਮੁਸ਼ਕਿਲਾਂ, ਅਣਗਿਣਤ ਮੁਸ਼ਕਿਲਾਂ ਦਾ ਸਾਹਮਣਾ ਕਰ ਰਿਹਾ ਹਾਂ। ਮਨੁੱਖ ਦੀ ਧਾਰਮਿਕ ਗੁਲਾਮੀ, ਆਰਥਿਕ ਅਤੇ ਸਮਾਜਿਕ ਅਸਮਾਨਤਾ ਦੇ ਕਾਰਨਾਂ ਦੀ ਖੋਜ ਕਰਨੀ ਪਵੇਗੀ। ਇੱਥੇ ਮੈਂ ਗੋਲਮੇਜ਼ ਕਾਨਫਰੰਸ ਵਿੱਚ ਆਪਣੀ ਭੂਮਿਕਾ ਬਾਰੇ ਸੋਚਦਾ ਹਾਂ। ਠੀਕ ਹੈ ਜੀ, ਜੇ ਗੋਲਮੇਜ਼ ਕਾਨਫਰੰਸ 'ਚ ਨਾ ਜਾਂਦੇ, ਕਿਸੇ ਨੇ ਆਵਾਜ਼ ਹੀ ਨਹੀਂ ਉਠਾਉਣੀ ਸੀ। ਇਸ ਲਈ ਦੇਸ਼ ਦੇ ਕਰੋੜਾਂ ਸ਼ੋਸ਼ਿਤ ਪੀੜਤਾਂ ਦੀ ਦੁਨੀਆ ਮੇਰੀਆਂ ਅੱਖਾਂ ਸਾਹਮਣੇ ਵਿਖਾਈ ਦਿੰਦੀ ਹੈ। ਹਜ਼ਾਰਾਂ ਸਾਲਾਂ ਤੋਂ ਇੱਕ ਗਰੀਬ ਲੋਕ ਦੁੱਖਾਂ ਦੇ ਪਹਾੜ ਹੇਠ ਦੱਬੇ ਪਏ ਹਨ, ਬਾਹਰ ਦਾ ਰਸਤਾ ਲੱਭ ਰਹੇ ਹਨ। ਅਜਿਹੇ ਸਮੇਂ ਜੇਕਰ ਮੇਰਾ ਧਿਆਨ ਮੇਰੇ ਟੀਚੇ ਤੋਂ ਭਟਕਣ ਲਈ ਕੁਝ ਵਾਪਰਦਾ ਹੈ ਤਾਂ ਮੇਰਾ ਮਨ ਭੜਕ ਉੱਠੇਗਾ ਅਤੇ ਉਸ ਦਿਨ ਅਜਿਹੇ ਗੁੱਸੇ ਨਾਲ ਭਰਿਆ ਮੈਂ ਜਸਵੰਤ ਨੂੰ ਕੁੱਟਿਆ ਸੀ। ਫਿਰ ਵੀ ਤੁਸੀਂ ਪਿਆਰ ਭਰੀਆਂ ਭਾਵਨਾਵਾਂ ਨਾਲ ਕਿਹਾ, ਉਸ ਨੂੰ ਨਾ ਮਾਰੋ, ਉਹ ਬੇਕਸੂਰ ਹੈ, ਉਹ ਕੀ ਸਮਝਦਾ ਹੈ? ਫਿਰ ਤੁਸੀਂ ਜਸਵੰਤ ਨੂੰ ਆਪਣੀ ਗੋਦ ਵਿੱਚ ਲੈ ਲਿਆ। ਪਰ ਰਾਮੂ, ਮੈਂ ਜ਼ਾਲਮ ਨਹੀਂ ਹਾਂ, ਇਨਕਲਾਬ ਨਾਲ ਬੰਨ੍ਹਿਆ ਹੋਇਆ ਹਾਂ। ਮੈਂ ਅੱਗ ਨਾਲ ਲੜ ਰਿਹਾ ਹਾਂ। ਸਮਾਜਿਕ ਨਿਆਂ ਦੇ ਇਨਕਲਾਬ ਦੀ ਅੱਗ ਨਾਲ ਲੜਦਾ ਹੋਇਆ ਮੈਂ ਖੁਦ ਅੱਗ ਬਣ ਗਿਆ ਹਾਂ। ਮੈਨੂੰ ਇਹ ਵੀ ਨਹੀਂ ਪਤਾ ਕਿ ਇਸ ਅੱਗ ਦੀਆਂ ਚੰਗਿਆੜੀਆਂ ਕਦੋਂ ਤੁਹਾਨੂੰ ਅਤੇ ਜਸਵੰਤ ਨੂੰ ਝੁਲਸਾਉਣ ਲੱਗ ਪਈਆਂ। ਰਾਮਾ, ਮੇਰੀ ਕਠੋਰਤਾ ਅਤੇ ਰੁੱਖੇਪਣ ਨੂੰ ਸਮਝ। ਤੁਹਾਡੀ ਚਿੰਤਾ ਦਾ ਇਹੀ ਕਾਰਨ ਹੈ। ਤੁਸੀਂ ਗਰੀਬ ਮਾਪਿਆਂ ਦੀ ਧੀ ਹੋ। ਤੁਸੀਂ ਅਤੇ ਮੇਰੀ ਦੁਨੀਆ ਵਿੱਚ ਤੁਹਾਨੂੰ ਅਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੂੰ ਤਿਆਗੀ ਹੈ, ਤੂੰ ਸਵੈਮਾਨੀ ਹੈ। ਤੁਸੀਂ ਸਾਬਿਤ ਕਰ ਦਿੱਤਾ ਹੈ ਕਿ ਸੂਬੇਦਾਰ ਦੀ ਨੂੰਹ ਵਰਗੀ ਨੂੰਹ ਹੋਣੀ ਚਾਹੀਦੀ ਹੈ। ਤੈਨੂੰ ਕਿਸੇ ਦੇ ਰਹਿਮੋ ਕਰਮ ਤੇ ਰਹਿਣਾ ਪਸੰਦ ਨਹੀਂ। ਦੇਣ ਦਾ ਅਹਿਸਾਸ ਮਾਂ-ਬਾਪ ਸਿੱਖਿਆ ਹੈ, ਲੈਣਾ ਕਦੇ ਨਹੀਂ ਸਿੱਖਿਆ। ਇਸ ਲਈ ਰਾਮੂ, ਮੈਨੂੰ ਤੁਹਾਡੇ ਤੇ ਸਵੈ ਮਾਣ ਹੈ। ਇੱਕ ਵਾਰ ਮੈਂ ਪੋਇੰਬਬਾੜੀ ਦੇ ਘਰ ਉਦਾਸ ਬੈਠਾ ਸੀ। ਉਹ ਕਿੱਥੇ ਉਦਾਸ ਬੈਠੇ ਸੀ ਬੱਚੇ? ਪੋਇੰਬਾੜੀ ਦੇ ਘਰ ਦੀਆਂ ਸਮੱਸਿਆਵਾਂ ਤੋਂ ਪਰੇਸ਼ਾਨ ਸੀ। ਉਸ ਸਮੇਂ ਤੁਸੀਂ ਮੈਨੂੰ ਹਿੰਮਤ ਦਿੱਤੀ ਅਤੇ ਕਿਹਾ ਸੀ, ਮੈਂ ਹੂੰ ਨਾ ਦੁੱਖਾਂ ਨੂੰ ਤਾਂ ਪਰਿਵਾਰ ਦੀ ਦੇਖਭਾਲ ਕਰਨ ਲਈ ਮੈਂ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰ ਦੇਵਾਂਗੀ। ਮੈਂ ਘਰ ਦੇ ਦੁੱਖਾਂ ਨੂੰ ਤੁਹਾਡੇ ਰਾਹ ਵਿੱਚ ਰੁਕਾਵਟ ਨਹੀਂ ਬਣਨ ਦੇਵਾਂਗੀ। ਮੈਂ ਗਰੀਬ ਦੀ ਧੀ ਹਾਂ, ਮੈਨੂੰ ਮੁਸ਼ਕਲਾਂ ਨਾਲ ਜੀਣ ਦੀ ਆਦਤ ਹੈ। ਤੁਸੀਂ ਚਿੰਤਾ ਨਾ ਕਰੋ, ਆਪਣੇ ਦਿਮਾਗ ਨੂੰ ਕਮਜ਼ੋਰ ਨਾ ਕਰੋ, ਹੌਸਲਾ ਰੱਖੋ। ਜਦੋਂ ਤੱਕ ਤੁਸੀਂ ਜਿਉਂਦੇ ਹੋ, ਤੁਹਾਨੂੰ ਦੁਨੀਆ ਦੇ ਕੰਡਿਆਂ ਦਾ ਤਾਜ ਨਹੀਂ ਉਤਾਰਨਾ ਚਾਹੀਦਾ। ਰਾਮੂ, ਕਦੇ-ਕਦੇ ਮੈਨੂੰ ਲੱਗਦਾ ਹੈ, ਜੇ ਤੂੰ ਮੇਰੀ ਜ਼ਿੰਦਗੀ ਵਿੱਚ ਨਾ ਆਉਂਦੀ ਤਾਂ ਕੀ ਹੁੰਦਾ? ਜੇਕਰ ਮੈਂ ਕਿਸੇ ਅਜਿਹੀ ਔਰਤ ਨੂੰ ਮਿਲਿਆ ਹੁੰਦਾ ਜੋ ਇਹ ਮੰਨਦੀ ਸੰਸਾਰ ਕੇਵਲ ਸੁੱਖ ਭੋਗਣ ਲਈ ਹੈ, ਤਾਂ ਉਹ ਮੈਨੂੰ ਬਹੁਤ ਪਹਿਲਾਂ ਛੱਡ ਚੁੱਕੀ ਹੁੰਦੀ। ਮੁੰਬਈ ਵਰਗੇ ਸ਼ਹਿਰ ਵਿੱਚ ਕੌਣ ਖਾਲੀ ਪੇਟ ਰਹਿਣਾ, ਸੜਕਾਂ ਤੇ ਗੋਹਾ ਇਕੱਠਾ ਕਰਨਾ, ਕੇਕ ਬਣਾਉਣਾ, ਜਿਹਨੂੰ ਆਪਾਂ ਕਹਿੰਦੇ ਹਾਂ ਪਾਥੀਆਂ ਬਣਾਉਣਾ, ਹੈ ਨਾ, ਅਤੇ ਫਿਰ ਪਾਥੀਆਂ ਵੇਚ ਕੇ ਪਰਿਵਾਰ ਚਲਾਉਣਾ ਚਾਹੁੰਦਾ ਹੈ। ਬੈਰਿਸਟਰ ਵਕੀਲ ਦੀ ਪਤਨੀ ਕੱਪੜੇ ਸਿਲਾਈ ਕਰਦੀ ਰਹੀ। ਕੋਈ ਵੀ ਆਪਣੀ ਟੁੱਟੀ ਭੱਜੀ ਦੁਨੀਆ ਨੂੰ ਪਟਕਾ ਕੇ ਜੀਣਾ ਨਹੀਂ ਚਾਹੁੰਦਾ। ਤੁਸੀਂ ਆਪ ਹੀ ਸਾਰੀਆਂ ਔਕੜਾਂ ਦਾ ਪਹਾੜ ਚੁੱਕ ਕੇ ਆਪਣੇ ਪਤੀ ਦੀਆਂ ਦੁਨੀਆ ਨੂੰ ਪੂਰੀ ਯੋਗਤਾ ਤੇ ਸਵੈ ਮਾਣ ਨਾਲ ਅੱਗੇ ਤੋਰਿਆ। ਤੁਸੀਂ ਮੈਨੂੰ ਦੱਸਿਆ ਕਿ ਜਦੋਂ ਮੈਨੂੰ ਕਾਲਜ ਵਿੱਚ ਪ੍ਰੋਫੈਸਰ ਦੀ ਨੌਕਰੀ ਮਿਲੀ, ਹੁਣ ਸਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਇਸ ਖੁਸ਼ੀ ਵਿੱਚ ਮੈਂ ਤੈਨੂੰ ਲੱਕੜੀ ਦੇ ਦੋ ਡੱਬੇ, ਓਨੇ ਹੀ ਅਨਾਜ, ਤੇਲ, ਨਮਕ ਅਤੇ ਆਟਾ ਦਿੱਤਾ ਸੀ ਅਤੇ ਇਹ ਵੀ ਕਿਹਾ ਸੀ ਕਿ ਤੂੰ ਸਾਰਿਆਂ ਦਾ ਖਿਆਲ ਰੱਖਦਿਆਂ ਇਸ ਉੱਤੇ ਹੀ ਗੁਜ਼ਾਰਾ ਕਰਨਾ ਹੈ। ਤੁਸੀਂ ਬਿਨਾਂ ਕਿਸੇ ਨਾਂਹ ਨੁੱਕਰ ਕੀਤਿਆਂ ਪੂਰੇ ਪਰਿਵਾਰ ਨੂੰ ਸੰਭਾਲਿਆ ਅਤੇ ਕਦੇ ਵੀ ਉਫ ਤੱਕ ਨਹੀਂ ਕੀਤਾ। ਰਾਮੂ, ਮੇਰੇ ਇੱਥੇ ਰਹਿੰਦੇ ਹੋਏ ਅਤੇ ਮੇਰੇ ਜਾਣ ਤੋਂ ਬਾਅਦ ਜੋ ਤੂੰ ਕੁਛ ਕੀਤਾ, ਉਹ ਕੋਈ ਹੋਰ ਨਹੀਂ ਕਰ ਸਕਦਾ। ਮੈਨੂੰ ਤੇਰੇ ਵਰਗਾ ਜੀਵਨ ਸਾਥੀ ਮਿਲਿਆ। ਮੈਨੂੰ ਬਹੁਤ ਬਲ ਮਿਲਦਾ ਹੈ। ਮੇਰੇ ਸੁਪਨਿਆਂ ਨੂੰ ਖੰਭ ਲੱਗ ਗਏ, ਮੇਰੀ ਉਡਾਨ ਨਿਡਰ ਹੋ ਗਈ, ਹਿੰਮਤ ਬਣੀ ਰਹੀ। ਕਾਫੀ ਦੇਰ ਤੱਕ ਮੇਰਾ ਮਨ ਭਰਿਆ ਰਿਹਾ। ਕਈ ਵਾਰ ਤੁਹਾਡੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਨ ਦਾ ਮਨ ਕੀਤਾ। ਗਤੀਵਿਧੀਆਂ, ਪੜ੍ਹਨ ਲਿਖਣ, ਆਉਣ ਜਾਣ ਅਤੇ ਮਿਲਣ ਕਾਰਨ ਸਮਾਂ ਮਿਲ ਹੀ ਨਹੀਂ ਸਕਿਆ। ਮਨ ਵਿੱਚ ਵਿਚਾਰ ਹੀ ਰਹਿ ਗਏ। ਬੱਚੇ, ਨੈਕਸਟ ਕਲਾਸ ਦੇ ਵਿੱਚ ਦੇਖਦੇ ਹਾਂ ਜੀ ਜਿਹੜਾ ਪਾਰਟ ਇਹ ਤੋਂ ਬਾਅਦ ਰਹਿ ਗਿਆ ਜੀ।